ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਐਡ ਹੋਣਾ ਚਾਹੁੰਦੇ ਨੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ, ਦੋਸਤੋ ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਧਨੌਲਾ ਮੰਡੀ ਤੇ, ਜਿਹੜੀ ਮਹੀਨੇ 'ਚ ਦੋ ਵਾਰ ਲੱਗਦੀ ਹੈ, ਇੱਕ 11 ਤਰੀਕ ਤੇ ਇੱਕ 27 ਤਰੀਕ ਨੂੰ। ਸਾਹਮਣੇ ਤੁਹਾਨੂੰ ਕੈਮਰੇ 'ਚ ਇੱਕ ਜਿਹੜੀ ਵੱਛੀ ਨਜ਼ਰ ਆ ਰਹੀ ਹੈ, ਕ੍ਰੋਸ 'ਚ ਹੈ, ਥੋੜੀ ਜੀ ਭਲੂਣ ਵੱਛੀ ਹੈ, ਪਹਿਲੇ ਸੂਏ, ਮੂੰਹੋਂ 4 ਦੰਦ ਹੈ। ਤੇ ਬਾਕੀ ਅਗਲੀ ਗੱਲਬਾਤ ਸਾਰੀ ਤੁਹਾਡੀ ਬਾਈ ਨਾਲ ਕਰਾਵਾਂਗੇ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਵੱਛੀ ਦਾ, ਥਣ ਹਵਾਨਾ ਦੇਖ ਸਕਦੇ ਹੋ ਦੋਸਤੋ। ਇੱਕ ਵਾਰ ਬੈਕ ਤੋਂ ਦਿਖਾ ਦੇਣਾ, ਬਹੁਤ ਬਹੁਤ ਵੱਡੇ ਹਵਾਨੇ ਦੀ ਆ ਦੋਸਤੋ। ਬਾਕੀ ਇੱਕ ਵੱਛੀ ਆ ਨਾਲ ਖੜੀ ਆ, ਦੋਨਾਂ ਦੀ ਗੱਲਬਾਤ ਕਰਾਂਗੇ ਬਾਈ ਨਾਲ।
ਨਹੀਂ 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 ਕਾਲਾ ਨਹੀਂ ਨਹੀਂ ਲਾਉਣਾ ਇੱਥੇ ਤਾਂ ਆਪਦੀ ਲਈ ਹੋਈ।
ਆਜੋ ਦੋਸਤੋ, ਅਗਲੀ ਗੱਲਬਾਤ ਸਾਰੀ ਬਾਈ ਨਾਲ ਕਰਾਉਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਮਣੀ ਆ ਬਾਈ।
ਮਣੀ, ਕਿਹੜੇ ਪਿੰਡ ਤੋਂ ਆਏ ਹੋ?
ਭੈਣੀ ਮਹਾਰਾਜ ਤੋਂ।
ਵਪਾਰ ਦਾ ਕੰਮ ਹੈ ਬਾਈ?
ਹਾਂ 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 ਬਾਈ।
ਇਹ ਵੱਛੀ ਦੀ ਕੀ ਕੰਡੀਸ਼ਨ ਹੈ ਜਿਹੜੀ ਖੜੀ ਆ ਸਾਹਮਣੇ?
ਇਹ ਪਹਿਲਾ ਸੂਆ ਸੂਈ ਆ ਬਾਈ।
ਮੂੰਹੋਂ ਕਿਵੇਂ ਆ?
ਮੂੰਹੋਂ ਚੌਗੀ ਆ ਬਾਈ।
4 ਦੰਦ।
ਹਾਂ, ਅੱਜ ਤੀਜਾ ਦਿਨ ਆ ਬਾਈ ਸੂਈ ਨੂੰ।
ਕਿੰਨੇ ਦਿਨ ਹੋ ਗਏ ਸੂਈ ਨੂੰ? ਬੱਚਾ ਕੀ ਹੈ ਨਾਲ ਬਾਈ ਦੇ?
ਬੱਚਾ ਵੱਛੀ ਆ ਮਗਰ pdf ਦੀ ਬਾਈ।
ਬੱਚੀ। ਅੱਛਾ, pdfa ਦੇ ਸੀਮਨ ਦੀ ਵੱਛੀ ਆ ਦੋਸਤੋ।
ਹਾਂ, ਵੱਛੀ ਆ ਬਾਈ, ਦੇਖ ਵੀ ਸਕਦਾ।
ਮੂੰਹ ਮੱਥਾ ਦੇਖ ਲਓ ਵੱਛੀ ਦਾ, ਬਿਲਕੁਲ ਓਰੀਜਨਲ ਚ ਆ ਜਾਂਦੀ ਹੈ ਵੱਛੀ, pdfa ਦੇ ਸੀਮਨ ਦੀ ਹੈ। ਬਾਈ ਜੀ ਬੋਲਾ ਕਿੰਨਾ ਕੁ ਤਿਆਰ ਹੋਊਗਾ?
ਬੌਲਾ ਹੁਣ ਹੈਗਾ ਬਾਈ 14-15 ਕਿਲੋ ਆ।
14-15। ਰੇਟ ਕੀ ਕਰਦੇ ਹੋ?
ਰੇਟ ਤਾਂ 55,000 ਰੁਪਏ ਬਾਈ।
ਕਿੰਨੇ ਦੀ ਛੱਡ ਦੋਗੇ?
ਹਾਂ ਨਾ, 52,000 ਦੀ ਦੇ ਦਾਂਗੇ।
ਆਪਣਾ ਨੰਬਰ ਬੋਲ ਦਿਓ।
9814155324।
ਇੱਕ ਵਾਰੀ ਫੇਰ ਬੋਲਿਓ ਬਾਈ।
9814155324।
ਖੋਲ ਕੇ ਦਿਖਾ ਦਿਓ ਵੱਛੀਆਂ ਨੂੰ, ਘੁਮਾ ਕੇ। ਮੂੰਹੋਂ 4 ਦੰਦ ਵੱਛੀ ਆ ਦੋਸਤੋ, 4-5 ਦਿਨਾਂ ਦੀ ਸੂਈ ਹੋਈ ਆ। ਬਾਈ ਕਹਿੰਦਾ 14-15 ਕਿਲੋ ਬੋਲਾ ਇਸ ਟਾਈਮ ਤਿਆਰ ਹੈ। ਬਿਲਕੁਲ ਸਾਫ਼ ਥਣ ਹਵਾਨੇ ਦੀ ਹੈ, ਕੱਦ ਕਾਠ ਵੀ ਹੈਗਾ ਤੇ ਹਵਾਨਾ ਇੱਕ ਵਾਰ ਨੇੜ ਤੋਂ ਦੇਖ ਸਕਦੇ ਹੋ, ਕੱਲੇ ਕੱਲੇ ਥਣ ਨੇ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਬਹੁਤ ਵੱਡੇ ਹਵਾਨੇ ਦੀ ਹੈ, ਕ੍ਰੋਸ 'ਚ ਹੈ ਦੋਸਤੋ। ਪਿੱਛੇ ਇਹਦੇ pdfa ਦੇ ਸੀਮਨ ਦੀ ਵੱਛੀ ਹੈ। ਬਾਈ ਕਹਿੰਦਾ ਜਿਹਨੂੰ ਗਾਂ ਪਸੰਦ ਆਉਂਦੀ ਹੈ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਗਾਂ ਖਰੀਦ ਸਕਦੇ ਹੋ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਵੀ ਵੱਛੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਓ। ਇੱਕ ਵਾਰੀ ਥਣ ਹਵਾਨਾ ਦੋਸਤੋ ਨੇੜ ਤੋਂ ਫੇਰ ਦਿਖਾ ਦੇਣਾ। ਬਾਈ ਜੀ ਕਿੰਨੇ ਕੁ ਦੁੱਧ ਦੀ ਉਮੀਦ ਹੈ ਤੋਂ?
ਦੁੱਧ ਬਾਈ ਕੱਢੂ 20 ਕਿਲੋ ਵੱਛੀ।
20 ਕਿਲੋ। ਆਹ ਅਗਲੀ ਵੱਛੀ ਦੀ ਕੰਡੀਸ਼ਨ ਦੱਸ ਦਿਓ ਵੀਰੇ, ਬੰਦ ਹੋਏ ਨੂੰ।
ਇਹ ਵੀ ਤੋਰ ਤੋਰੀ ਮਾੜੀ ਜੀ।
ਇਹਦੇ ਮਗਰ pdfa ਦੇ ਸੀਮਨ ਦੀ ਵੱਛੀ ਆ ਦੋਸਤੋ, ਬਹੁਤ ਚੌੜੇ ਢਾਂਚੇ ਦੀ ਹੈ। ਆਹ ਦੂਸਰੀ ਵੱਛੀ ਦਿਖਾ ਦਿੰਦੇ ਤੁਹਾਨੂੰ, ਇਹ ਵੀ ਤਾਜ਼ੀ ਹੈ, ਛੋਟੇ ਕੱਦ ਦਰਮਿਆਨੇ ਕੱਦ ਕਾਠ 'ਚ ਹੈ। ਇੱਕ ਵਾਰ ਥਣ ਹਵਾਨਾ ਦੇਖ ਲਓ ਨੇੜ ਤੋਂ, ਕੱਲੇ ਕੱਲੇ ਥਣ ਨੇ, ਚਾਰੇ ਥਣ ਨਿਖੜਵੇਂ ਲੱਗੇ ਨੇ। ਬਾਕੀ ਇਹਦੇ ਬਾਰੇ ਬਾਈ ਨਾਲ ਗੱਲਬਾਤ ਕਰਾ ਦੂੰਗਾ, ਸਾਰੀ ਡਿਟੇਲ ਬਾਈ ਤੋਂ ਪੁੱਛ ਕੇ ਦੱਸ ਦੂੰਗਾ ਤੁਹਾਨੂੰ। ਨੰਬਰ ਮੈਂ ਲਾ ਦੂੰਗਾ ਬਾਈ ਦਾ ਸਕਰੀਨ ਤੇ, ਜਿਹਨੂੰ ਵੱਛੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਆਜੋ ਬਾਈ ਜੀ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ, ਇਹਦੀ ਡਿਟੇਲ ਵੀ ਪੁੱਛਦੇ ਆ ਬਾਈ ਤੋਂ ਕੀ ਡਿਟੇਲ ਹੈ।
ਕੀ ਫਾਇਦਾ ਫਿਰ ਘਾਟੇ ਨਾਲ, ਕੀ ਫਾਇਦਾ ਘਾਟਾ ਪਾਉਣ ਦਾ ਯਾਰ। ਫਿਰ ਉਹੀ ਗੱਲ, ਫਿਰ ਮੈਂ ਇਹੋ ਕਹਿਣਾ ਯਾਰ ਇੱਥੇ ਤਾਂ
ਘਾਟਾ ਨਹੀਂ, ਨਫੇ ਨਾਲ ਕਹਿੰਦੇ ਆਪਾਂ ਤਾਂ ਕਹਿੰਦੇ ਯਾਰ ਬਾਈ ਯਾਰ।
ਇੱਕ ਵਾਰ ਥਣ ਹਵਾਨਾ ਨੇੜ ਤੋਂ ਫੇਰ ਦੇਖ ਲਓ ਇਹਦਾ ਵੀ ਦੋਸਤੋ, ਕੱਲੇ ਕੱਲੇ ਥਣ ਨਿਖੜਵੇਂ ਲੱਗੇ ਨੇ ਚਾਰੇ।
ਕੀ ਕਹਿਣਾ ਤੂੰ? ਬਸ ਖਿੱਚ ਲੈ ਤੈਨੂੰ ਥੱਲੇ ਵਾੜਨਾ ਚੱਲ।
ਹੁਣ ਕਿਹੜਾ ਗੱਬਣਾ ਖਸਮਾ ਉਹ ਖਿੱਚਣ ਵਾਲੀ।
ਉਹ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੁਹਾਡੀ।
ਕੱਚੇ ਰੁਪਏ ਨੇ ਮੈਂ ਕਿਹੜਾ ਤੈਨੂੰ ਬਈ ਬਲੈਕ ਤਿੰਨ ਦਿੰਦੀ ਆ ਜੀ।
ਬਾਈ ਸਤਿ ਸ੍ਰੀ ਅਕਾਲ। ਇਹਦੀ ਕੀ ਕੰਡੀਸ਼ਨ ਹੈ ਬਾਈ?
ਉਹ ਬਾਈ ਦੱਸੂ ਜੀ, ਮੈਨੂੰ ਨਹੀਂ ਪਤਾ ਉਹਦਾ।
ਉਹ ਬਾਈ ਠੀਕ ਠੀਕ। ਬਾਈ ਨਾਲ ਕਰਾਉਣੇ ਆ ਗੱਲਬਾਤ ਦੋਸਤੋ। ਆ ਜਿਹੜੀ 2 ਨੰਬਰ ਤੇ ਵੱਛੀ ਦਿਖਾਈ ਤੇ ਇਹਦੀ ਡਿਟੇਲ ਪੁੱਛਦੇ ਆ ਬਾਈ ਤੋਂ। ਬਾਈ ਇਹਦੀ ਕੀ ਡਿਟੇਲ ਹੈ?
ਇਹ ਪਹਿਲਣ ਸੂਈ ਆ ਬਈ, ਦੁੱਧ ਹੈਗਾ ਹੁਣ 14 ਕਿਲੋ, ਅੱਜ 12-13 ਦਿਨ ਹੋ ਗਏ ਸੂਈ ਨੂੰ।
ਮੂੰਹੋਂ ਕਿਵੇਂ ਹੈ?
ਮੂੰਹੋਂ ਇਹ ਵੀ ਚੌਗੀ ਆ ਬਈ।
ਇਹ ਵੀ ਚੌਗੀ ਹੈ। ਬੱਚਾ ਕੀ ਹੈ ਨਾਲ ਇਹਦੇ?
ਇਹਦੇ ਬੱਚਾ ਮਗਰ ਵੀਰੇ।
ਇਹਦੇ ਮਗਰ ਬੱਚਾ।
ਹਾਂ ਹਾਂ ਹਾਂ।
ਇਹਦਾ ਕੀ ਰੇਟ ਕਰਦੇ ਬਾਈ?
ਇਹਦਾ 35,000 ਰੁਪਏ ਵੀਰੇ।
35,000। ਕਿੰਨੇ ਦੀ ਛੱਡ ਦੋਗੇ?
ਹਾਂ, ਇਹ ਹਾਂ ਨਾ 30,000 ਦੀ ਵੱਛੀ ਦੇ ਦਾਂਗੇ।
ਨੰਬਰ ਇੱਕ ਵਾਰੀ ਫੇਰ ਬੋਲ ਦਿਓ।
9814155324।
30,000 ਦੀ ਛੱਡ ਦੋਗੇ।
ਹਾਂ ਹਾਂ,
ਆਹ 2 ਨੰਬਰ ਵਾਲੀ ਬੈੜ ਆ ਦੋਸਤੋ, ਇੱਕ ਵਾਰੀ ਫੇਰ ਦੇਖ ਲਓ, ਕੱਲਾ ਕੱਲਾ ਥਣ ਲੱਗਿਆ।
ਕਰਦਾ ਕਰਦਾ
30,000 ਰੁਪਏ ਦੀ ਬਾਈ ਕਹਿੰਦਾ ਛੱਡ ਦਾਂਗੇ ਜਿਹੜੇ ਵੀਰ ਨੇ ਲੈਣੀ ਹੋਵੇ।
ਤੋਰੀ ਆ ਬਈ।
ਬਸ ਵੀਰ ਤੋਰ, ਹਾਂ ਇੱਕ ਵਾਰੀ ਤੋਰ ਦੇ ਦੁਬਾਰਾ, ਇੱਕ ਵਾਰ ਫੇਰ ਤੋਂ ਤੋਰ ਕੇ ਦਿਖਾ ਦੇਣਾ ਦੋਸਤੋ। 2 ਨੰਬਰ ਵਾਲੀ ਵੱਛੀ ਹੈ, 30,000 ਰੁਪਏ ਦੇ ਵਿੱਚ ਬਾਈ ਕਹਿੰਦਾ ਆਪਾਂ ਛੱਡ ਦਾਂਗੇ। ਬਾਕੀ ਨੰਬਰ ਮੈਂ ਲਾਉਂਗਾ ਬਾਈ ਦਾ ਸਕਰੀਨ ਤੇ, ਜਿਹਨੂੰ ਬੈੜ ਪਸੰਦ ਆਉਂਦੀ ਹੈ ਆਪਣੀ ਤਸੱਲੀ ਕਰਕੇ ਖਰੀਦ ਸਕਦਾ ਦੋਸਤੋ। ਵੀਡੀਓ ਬਣਾਉਣ ਦਾ ਮਾਧਿਅਮ ਹੁੰਦਾ ਹੈ ਵੀ ਜਾਨਵਰ ਦਾ ਦੂਰ ਤੋਂ ਆਉਣ ਵਾਲੇ ਵੀਰਾਂ ਨੂੰ ਜਾਨਵਰ ਦਾ ਆਈਡੀਆ ਆ ਜਾਂਦਾ ਹੈ। ਬਾਕੀ ਖਰੀਦਣੀ ਦੋਸਤੋ ਤੁਸੀਂ ਆਪਣੀ ਤਸੱਲੀ ਕਰਕੇ ਹੁੰਦੀ ਹੈ। ਨੰਬਰ ਮੈਂ ਚਲਾ ਦੂੰਗਾ ਬਾਈ ਦਾ ਸਕਰੀਨ ਤੇ, ਜਿਹਨੂੰ ਵੀ ਵੱਛੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਇਹ ਵੱਛੀ ਵੀ ਮੂੰਹੋਂ 4 ਦੰਦ ਹੈ, ਪਹਿਲਣ ਸੂਈ ਹੋਈ ਹੈ। ਇੱਕ ਵਾਰ ਥਣ ਹਵਾਨਾ ਨੇੜ ਤੋਂ ਦਿਖਾ ਦੇਣਾ, ਬਾਕੀ 1 ਨੰਬਰ ਵਾਲੀ ਵੱਛੀ ਵੀ ਦਿਖਾ ਦੇਣਾ ਇੱਕ ਵਾਰੀ, ਉਹਦਾ ਵੀ ਥਣ ਹਵਾਨਾ ਦੇਖ ਸਕਦੇ ਹੋ। ਉਹਦੇ ਮਗਰ ਦੋਸਤੋ ਉਹ ਜਿਹੜੀ ਸਾਹਮਣੇ ਵੱਛੀ ਖੜੀ ਆ pdfa ਦੇ ਸੀਮਨ ਦੀ ਵੱਛੀ ਹੈ, ਇਹਦਾ ਬੱਚਾ ਹੈਗਾ ਦੋਸਤੋ ਸਾਹਮਣੇ, ਇਹਦੇ ਨਾਲ ਬੱਚਾ। ਜਿਹਨੂੰ ਵੀ ਦੋਨਾਂ ਬੈੜਾਂ ਚੋਂ ਕੋਈ ਵੀ ਬੈੜ ਪਸੰਦ ਆਉਂਦੀ ਹੈ ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਆਪਣੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ।